ਉਹ ਬਤੇ ਰਹਿੰਦੇ ਆ ਜੀ ਉਹਨਾਂ ਨੇ ਮੈਂਟੋ ਮੈਂਟੀ ਬਿਲਡਿੰਗਾਂ ਦੇ ਵਿੱਚ ਘੁੰਮੇ ਵੀ ਕੀ ਗੱਲ ਹੋ ਗਈ ਜੀ ਉਹਨਾਂ ਨੂੰ ਪਤਾ ਲੱਗਾ ਵੀ ਧੂਆਂ ਹੋ ਗਿਆ ਫਿਰ ਉਹਨਾਂ ਨੇ ਇਹਨਾਂ ਦੇ ਸੀਨੀਅਰ ਅਧਿਕਾਰੀਆਂ ਦੇ ਆਪਕਾਰੀ ਵਿਭਾਗ ਵਾਲਿਆਂ ਨੂੰ ਦੱਸਿਆ ਸੀ ਵੀ ਆਹ ਚੀਜ਼ ਆ ਫਿਰ ਪੂਰੀ ਜਿੰਨੇ ਬਿਲਡਿੰਗ ਦੇ ਵਿੱਚ ਸਟਾਫ ਆ ਉਹਨਾਂ ਨੇ ਮੰਨ ਲਓ ਬਿਲਡਿੰਗ ਜਿਹੜੀ ਆ ਮੈਂਟੋ ਮੈਂਟੀ ਖਾਲੀ ਕਰਾਈ ਗਈ ਲਾ ਕੇ ਗੱਡੀਆਂ ਵਗੈਰਾ ਖੜੀਆਂ ਸੀਗੀਆਂ ਇਹ ਗੱਡੀਆਂ ਬਾਹਰ ਬੇਸਮੈਂਟ ਤੋਂ ਕਢਾਈਆਂ ਗਈਆਂ ਜੀ ਕੋਈ ਜਾਣੀ ਮੰਨ ਲਓ ਉਦੋਂ ਤੱਕ ਨੁਕਸਾਨ ਹੈਗਾ ਵਾ ਬਿਲਡਿੰਗ ਦੇ ਰਿਕਾਰਡ ਦਾ ਬਹੁਤ ਜ਼ਿਆਦਾ ਅੱਗ ਲੱਗੀ ਏ ਇੱਕਦਮ ਪਰ ਪ੍ਰਮਾਤਮਾ ਦਾ ਸ਼ੁਕਰ ਆ ਵੀ ਕੋਈ ਇਹੋ ਜਿਹਾ ਜਾਨਮਾਲ ਦੀ ਨਹੀਂ ਹੋਈ ਉੱਤੇ ਜਿਹੜੇ ਮੁਲਾਜ਼ਮ ਸੀ ਉਹਨਾਂ ਦਾ ਅਸਲਾ ਵੀ ਸੀਗਾ ਅਸਲੇ ਨੂੰ ਤੁਰੰਤ ਬਾਹਰ ਕੱਢਿਆ ਗਿਆ ਵਾ ਲਿਆਦਾ ਗਿਆ ਵਾ ਵੀ ਬਾਕੀ ਸਖੇਤ ਤੇ ਮੌਕੇ ਦੇ ਫਾਇਰ ਬੇਡ ਨੂੰ ਖਤਿਆ ਗਿਆ ਜੋ ਕਿ ਬਹੁਤ ਤੁਰੰਤ ਹੀ ਚਾਂਦੀ ਮਿੰਟਾਂ ਦੇ ਵਿੱਚ ਫਾਇਰ ਬੇਡ ਆ ਗਈ ਹੈ ਹੁਣ ਉਹ ਅੱਗ ਤੇ ਕਾਬੂ ਪਾਇਆ ਜਾ ਰਿਹਾ ਪਰ ਅੱਗ ਜਿਆਦਾ ਹੋਣ ਕਰਕੇ ਤੇ ਕੁਝ ਟਾਈਮ ਲੱਗੂਗਾ ਜੀ ਜਦੋਂ ਅੱਗ ਲੱਗੀ ਉੱਪਰ ਅੱਗ ਦਾ ਕਾਰਨ ਪਤਾ ਲੱਗਿਆ ਅੱਗ ਦਾ ਕੋਈ ਨਹੀਂ ਮੰਨ ਲਓ ਪਤਾ ਲੱਗਾ ਸਿਰਫ ਧੂਆਂ ਨਿਕਿਆ ਹੋ ਸਕਦਾ ਵੀ ਸ਼ਾਰਟ ਸਰਕਟ ਕੋਈ ਆ ਹੋਵੇ ਕਿ ਕਿਦਾਂ ਅੱਜ 25 ਫਲੋਰ ਤੇ ਲੱਗੀ ਹੋਈ ਐ ਅੱਜ ਦੇ ਰਾਹ ਵੀ ਜਿਹੜਾ ਨਹੀਂ ਮਿਲਦਾ ਪਿਆ ਹੈਗਾ ਰਾਹ ਇੰਦਾ ਕਿ ਇਹਦੀ ਜਿਹੜੀ ਹੈਗਾ ਵਾ ਪੌੜੀਆਂ ਜਰੀਆ ਹੈਗਾ ਵਾ ਇੱਕ ਤੇ ਪੌੜੀਆਂ ਤੇ ਬਾਕੀ ਜਿਹੜੀ ਬਿਲਡਿੰਗ ਆ ਇਹਦੇ ਬਿਲਡਿੰਗ ਦੇ ਚਾਰ ਸਪਰੇ ਗੈਲਰੀ ਆ ਤੇ ਜਿੱਧਰਲੇ ਪਾਸੇ ਗੈਲਰੀ ਆ ਉਤੋਂ ਦੂਸਰੇ ਪਾਸੇ ਦੀ ਕੋਈ ਰਸਤਾ ਹੈ ਨਹੀਂਗਾ ਹੋਰ علاوہ ਇਸ ਤੋਂ ਜੋ ਗੈਲਰੀ ਹੋਣ ਕਰਕੇ ਵੀ ਪ੍ਰੋਪਰ ਪਹਿਲਾਂ ਅੱਗ ਦੇ ਕਾਬੂ ਹੈ ਬੇਡ ਦੀ ਉੱਥੇ ਤੱਕ ਪਾਈਪਾਂ ਨਹੀਂ ਪਾਉਣ ਜਾਨੀ ਨੁਕਸਾਨ ਹੋਇਆ ਨਹੀਂ ਕੋਈ ਨਹੀਂ ਜਾਨੀ ਨੁਕਸਾਨ ਕੋਈ ਪਾਰਟਿਕੂਲਰ ਰਿਕਾਰਡ ਰੂਮ ਹੈ ਜਾਂ ਉਹਦਾ ਸਟੋਰ ਰੂਮ ਬਣਾਇਆ ਗਿਆ ਇਹਨੂੰ ਹਾਂਜੀ ਪਾਰਟਿਕੂਲਰ ਰਿਕਾਰਡ ਰੂਮ ਹੈ ਤੁਹਾਡਾ ਸਾਰਾ ਕਾਰਨ ਦਾ ਹਲ ਐਟ ਦਿਸ ਸਟੇਜ ਕਾਰਨ ਬਾਰੇ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਮੇਨ ਸਾਡਾ ਜਿਹੜਾ ਕੰਸਰਨ ਹੈ ਉਹ ਅੱਗ ਬਿਆਨ ਤੇ ਆ ਸਾਡੀ ਪੰਜ ਗੱਡੀਆਂ ਇਸ ਟਾਈਮ ਆਪਰੇਸ਼ਨਲ ਹੈ ਬਾਕੀ ਗੱਡੀਆਂ ਅਸੀਂ ਕਰਤਾਰਪੁਰ ਤੋਂ ਫਗਵਾੜਾ ਕਮੇਟੀ ਦੇ ਰੈਕੁਇਜ਼ਨ ਕਰ ਲਈਆਂ ਤੇ ਲੁਧਿਆਣਾ ਨੂੰ ਮੈਸੇਜ ਦਿੱਤਾ ਲੇਕਿਨ ਜੋ ਮੌਕਾ ਦੇਖਣ ਨੂੰ ਲੱਗ ਰਿਹਾ ਕਿ ਅੱਗ ਦੀ ਲਪਟਾ ਬੁਝ ਗਈ ਹੈ ਧੂਆ ਨਿਕਲਦਾ ਪਿਆ ਜਦੋਂ ਕੰਪਲੀਟ ਚੰਗੀ ਤਰ੍ਹਾਂ ਅੱਗ ਬੁਝ ਜਾਏਗੀ ਉਸ ਤੋਂ ਬਾਅਦ ਕਾਰਨ ਬਾਰੇ ਦੱਸਿਆ ਜਾ ਸਕਦਾ ਜੀ ਅੱਗ ਦਾ ਪਤਾ ਲੱਗੇ ਕਾਰਨ ਕੀ ਹੈ ਅਫਸਰ ਕੰਮ ਕਰ ਰਹੇ ਸੀ ਅੰਦਰ ਨਹੀਂ ਭਾਜੀ ਇਸ ਬਾਰੇ ਇਸ ਬਾਰੇ ਐਟ ਦਿਸ ਸਟੇਜ ਕੁਝ ਨਹੀਂ ਦੱਸਿਆ ਜਾ ਸਕਦਾ ਕਿਉਂਕਿ ਅਸੀਂ ਜਦੋਂ ਆਏ ਅੱਗ ਚੱਲਦੀ ਪਈ ਸੀ ਸਾਡਾ ਮੇਨ ਕਸਾਂ ਦਾ ਅੱਗ ਬੁਝਾਣ ਦੇ ਉੱਪਰ ਇਸ ਟਾਈਮ ਹੈ ਕਿ ਉੱਪਰ ਕਿੰਨੀ ਮੰਜ਼ਲ ਤੇ ਅੱਗ ਹੈ ਕਿ ਇਹ ਬਸ ਪੰਜਵੀਂ ਫਲੋਰ ਤੇ ਅੱਗ ਹੈ ਜੀ ਕਿ ਅਸਮਾਨ ਕੀ ਰਿਕਾਰਡ ਰੂਮ ਹੈਗਾ ਜਾਂ ਕੁਝ ਨਹੀਂ ਇਹਦਾ ਦਫ਼ਤਰ ਦੇ ਬੰਦੇ ਦੱਸ ਸਕਦੇ ਨੇ ਜਿਹਨਾਂ ਦੀ ਬਿਲਡਿੰਗ ਹੈ ਉਹ ਕਿ ਉਹ ਇਸ ਦਫ਼ਤਰ ਨੂੰ ਕਿਸ ਕੰਮ ਵਾਸਤੇ ਇਸਤੇਮਾਲ ਕਰਦੇ ਆ ਕਿੱਤੇ ਪਹੁੰਚੋ ਜੀਐਸਟੀ ਭਵਨ ਚ ਆ ਕੇ ਲੱਗੇ ਕਿੰਨੇ ਵਜੇ ਤੁਹਾਨੂੰ ਕਲੀਫਟਾ ਸਰ 80 ਤੇ ਆਪਣੇ ਸੇਠੀ ਕੰਪਲੈਕਸ ਦੇ ਅੱਗੇ ਲੱਗੀ ਸੀ ਜਿਹੜੀ ਸਵੇਰ ਦੀ ਉਹਨੂੰ ਕੰਟਰੋਲ ਕਰ ਰਹੇ ਸੀ ਉੱਥੇ ਜਿਸ ਤਰ੍ਹਾਂ ਹੀ ਆਪਣੇ ਜੁਆਇੰਟ ਕਮਿਸ਼ਨਰ ਸਾਹਿਬ ਦਾ ਕਮਿਸ਼ਨਰ ਸਾਹਿਬ ਦਾ ਏਡੀਸੀ ਸਾਹਿਬ ਦਾ ਐਸਟੀਐਮ ਸਾਹਿਬ ਦਾ ਫੋਨ ਹੈ ਭੀ ਜੀਐਸਟੀ ਭਵਨ ਦੇ ਲੇਕਿਨ ਉਦੋਂ ਪਹਿਲਾਂ ਸਾਨੂੰ ਕਾਲ ਆ ਚੁੱਕੀ ਸੀ ਕਿ ਪਾਸਪੋਰਟ ਦਫਤਰ ਦੇ ਨਾਲੇ ਅੱਗ ਲੱਗੀ ਹੈ ਸਾਡੀਆਂ ਗੱਡੀਆਂ ਇੱਥੇ ਪਹੁੰਚੋ ਗਿਆ ਹੈ ਪਰ ਆਪਾਂ ਕਨਫਿਊਜ਼ ਥੋੜੇ ਟਾਈਮ ਲਈ ਮੈਂ ਹੋ ਗਿਆ ਸੀ ਗੱਡੀਆਂ ਹਾਡੀਆਂ ਵਰਕ ਕਰ ਰਹੀਆਂ ਸੀ ਕਿ ਜੀਐਸਟੀ ਭਵਨ ਦੇ ਵਿੱਚ ਲਾਗੇ ਲਾਗੇ ਹੁਣ ਕਰਕੇ ਕਨਫਿਊਜ਼ ਹੋ ਜੰਨੇ ਆ ਅੱਗ ਇਹ ਸਾਡੀ ਕੰਟਰੋਲ ਹੋ ਜਾਏਗੀ ਲਗਭਗ ਅਸੀਂ ਗੱਡੀਆਂ ਸਾਨੂੰ ਲੋਡ ਪੈਣਦੇ ਹਨ ਜਿਸ ਤਰ੍ਹਾਂ ਆਪਣਾ ਟੈਂਪਰੇਚਰ ਵਧ ਰਿਹਾ ਸੀ ਨਾ ਉਹ ਸਾਬ ਨਾਲ ਲੱਗਦਾ ਮੈਂ ਲੁਧਿਆਣੇ ਤੋਂ ਵੀ ਦੋ ਟੈਂਕਰ ਮੰਗਵਾ ਲਏ ਨੇ ਲੇਕਿਨ ਹਣ ਉਹਦੀ ਲੋਡ ਨਹੀਂ ਪੈਣੀ ਇੱਕ ਕਿਹੜੀ ਜਗ੍ਹਾ ਤੇ ਲੱਗੇ ਕਿੰਨੀ ਮੰਜ਼ਲ ਤੇ ਇਹ ਸਰ ਪੰਜ ਇਹ ਸਰ ਪੰਜਵਾਂ ਫਲੋਰ ਹੈਗਾ ਜੀਐਸਟੀ ਭਵਨ ਹੈਗਾ ਇਹਦੇ ਵਿੱਚ ਮੇਰੇ ਖਿਆਲ ਤਾਂ ਆਫਿਸ ਏਰੀਆ ਹੀ ਆ ਬਹੁਤਾ ਨਹੀਂ ਹੈ ਮੇਰੇ ਖਿਆਲ ਕੋਈ ਇੰਡਸਟਰੀ ਵਗੈਰਾ ਨਹੀਂ ਆਫਿਸ ਏਰੀਆ ਹੀ ਲੱਗਦਾ ਹੈਗਾ ਬਾਕੀ ਅਸੀਂ ਅੰਦਰ ਜਾ ਕੇ ਨਾ ਪੁੱਛ ਗਿਛ ਕੀਤੀ ਨਾ ਹੁਣ ਹੈ ਨਾ ਸਰ ਡਾਕਟਰੂਮ ਹੈ ਉੱਪਰ ਸਰ ਸਰ ਨਹੀਂ ਅਜੇ ਤਾਂ ਅੰਦਰ ਨਹੀਂ ਆ ਤੂੰ ਤੂੰ ਨਹੀਂ ਗੱਡੀਆਂ ਦੀ ਕੋਈ ਐਂਟਰੀ ਨਹੀਂ ਕੋਈ ਗਿਣਤੀ ਨਹੀਂ ਹੈ ਗੱਡੀਆਂ ਜਿਹੜੀਆਂ ਹੁੰਡੀਆਂ ਖਾਲੀ ਕੇ ਰਿਲੈਂਸ ਮਾਲ ਤੋਂ ਇਧਰੋਂ ਐਮਬੀਡੀ ਮਾਲ ਤੋਂ ਜਾਂ ਇੱਥੋਂ ਬੱਸ ਸਟੈਂਡ ਤੋਂ ਜਿੱਥੋਂ ਵੀ ਆਪਾਂ ਘਰ ਪਰ ਕੇ ਲਈ ਜਾ ਰਹੇ ਆ ਕੋਈ ਗੱਲ ਨਹੀਂ ਗੱਡੀਆਂ ਜਿੰਨੀਆਂ ਵੀ ਲੱਗਣਾ ਇਹ ਆ ਕੰਟਰੋਲ ਕਰਨਾ ਬਚਾਉਣਾ ਆ ਆ ਅੱਗ ਨੂੰ ਦੋਹੇ ਪਾਸੇ ਆਪਾਂ ਐਂਟਰੀ ਕਰਕੇ ਕੰਟਰੋਲ ਕਰ ਲਿਆ ਲੇਕਿਨ ਅਜੇ ਤੱਕ ਸਾਡੀ ਉੱਪਰਲੇ ਫਲੋਰ ਚ ਪੂਰੀ ਐਂਟਰੀ ਬਾਕੀ ਹੈਗੀ